ਸਾਡੇ ਨਾਲ ਮੋਗੇ ਦਾ ਇੱਕ ਪਰਿਵਾਰ ਹੈ ਜੋ ਕਿ ਮੁਸ਼ਕਿਲ 'ਚ ਹੈ, ਔਰ ਮੁਸ਼ਕਿਲ ਇਸ ਲਈ ਕਿਉਂਕਿ ਉਹਨਾਂ ਇੱਕ ਛੇ ਮਹੀਨੇ ਦੀ ਬੱਚੀ ਹੈ ਇਬਾਦਤ, ਔਰ ਉਹਨੂੰ ਇੱਕ ਅ, ਬੜੀ ਸੀਰੀਅਸ ਡਿਜ਼ੀਜ਼ ਹੈ, ਸਪਾਈਨਲ ਡਿਸਆਰਡਰ ਹੈ, ਜਿਹਦੇ ਕਰਕੇ ਉਹਦੇ ਕਈ ਜਿਹੜੀਆਂ ਮੂਵਮੈਂਟਸ ਨੇ ਉਹ ਬੰਦ ਨੇ, ਲੇਕਿਨ ਉਹਦਾ ਜਿਹੜਾ ਇਲਾਜ ਹੈ ਉਹ ਲੱਖਾਂ 'ਚ ਨਹੀਂ ਕਰੋੜਾਂ 'ਚ ਹੈ। ਆਪਾਂ ਗੱਲ ਕਰਦੇ ਹਾਂ ਪਰਿਵਾਰ ਦੇ ਨਾਲ ਵੀ ਕਿਸ ਮੁਸ਼ਕਲਾਂ ਦੇ ਥਰੂ ਉਹ ਲੰਘ ਰਿਹਾ। ਹਾਂਜੀ, ਅ, ਕੀ ਨਾਮ ਹੈ?
ਮੇਰਾ ਨਾਮ ਗੁਰਜੀਤ ਕੌਰ ਹੈ।
ਜੀ ਜੀ ਥੋੜਾ ਦੱਸੋ ਵੀ ਇਬਾਦਤ ਨੂੰ ਕੀ ਡਿਜ਼ੀਜ਼ ਹੈ ਔਰ ਕੀ ਇਹਦਾ ਟ੍ਰੀਟਮੈਂਟ ਹੈ ਔਰ ਕਿੰਨਾ ਕੁ ਕਾਸਟਲੀ ਟ੍ਰੀਟਮੈਂਟ ਹੈ?
ਇਬਾਦਤ ਨੂੰ S M A type one genetic disorder ਹੈ। ਇਹਦੇ ਵਿੱਚ ਕੀ ਹੈ, ਬੱਚਾ ਆਪਣੀ ਬਾਡੀ ਦੀ ਮੂਵਮੈਂਟਸ ਨਹੀਂ ਕਰ ਸਕਦਾ, ਨਾ ਆਪਦੀ ਧੌਣ ਖਿਲਾਰ ਸਕਦੀ ਆ, ਨਾ ਇਹ ਬੈਠ ਸਕਦੀ ਆ, ਨਾ ਇਹ ਪਾਸਾ ਲੈ ਸਕਦੀ ਆ। ਇਸ ਦਾ ਟਰੀਟਮੈਂਟ ਇੱਕ ਜੀਨ ਥੈਰੇਪੀ ਹੈ, ਜਿਸ ਦੀ ਕੀਮਤ ਸਾਢੇ ਚੌਦਾਂ ਕਰੋੜ ਰੁਪਏ ਆ।
ਤੇ ਅ, ਜਦੋਂ ਤੁਹਾਨੂੰ ਪਤਾ ਲੱਗਾ ਵੀ ਬੱਚੇ ਨੂੰ ਕੋਈ ਮੂਵਮੈਂਟਸ ਇਸ਼ੂ ਹੈ, ਫਿਰ ਤੁਸੀਂ ਡਾਕਟਰਸ ਕੋਲ ਲੈ ਕੇ ਗਏ ਹੋਣੇ, ਤੇ ਤੁਹਾਨੂੰ ਕਿੱਦਾਂ ਡਾਕਟਰ ਨੇ ਕਦੋਂ ਦੱਸਿਆ ਵੀ ਇਹਨੂੰ ਆਹ ਜੈਨੇਟਿਕ ਡਿਸਆਰਡਰ, ਇੰਨਾ ਖਰਚਾ ਆਏਗਾ?
ਅਸੀਂ ਇਹਨੂੰ ਤਿੰਨ ਮਹੀਨਿਆਂ ਤੇ ਸਾਨੂੰ ਲੱਗਦਾ ਸੀ ਵੀ ਇਹਦਾ ਦੂਸਰੇ ਬੱਚਿਆਂ ਨਾਲੋਂ ਇਹ ਘੱਟ ਹਿਲਜੁਲ ਕਰਦੀ ਆ। ਅਸੀਂ ਆਪਣੀ ਉੱਥੇ ਲੁਧਿਆਣਾ ਡਾਕਟਰ ਨੂੰ ਦਿਖਾਇਆ ਸੀ। ਡਾਕਟਰ ਨੇ ਸਾਨੂੰ ਫਿਰ ਇਹ ਜੈਨੇਟਿਕ ਟੈਸਟ ਲਿਖਦੇ, ਉਹਦੇ ਵਿੱਚ ਇਹਨੂੰ S M A type one detect ਹੋ ਗਿਆ ਤੇ।
ਸਮਝ ਸਕਦੇ ਹਾਂ ਕਿੰਨਾ ਮੁਸ਼ਕਿਲ ਹੈ। ਅ, ਤੁਹਾਡਾ ਕੀ ਨਾਮ ਹੈ?
ਸੁਖਪਾਲ ਸਿੰਘ ਜੀ।
Being a father, head of the family, ਕਿੰਨਾ ਕੁ ਮੁਸ਼ਕਿਲ ਹੈ ਜਦੋਂ ਤੁਹਾਡਾ ਬੱਚਾ ਬਿਮਾਰ ਹੋਵੇ ਔਰ ਖਾਸ ਕਰਕੇ ਦੱਸਿਆ ਜਾਏ ਵੀ ਜਿਹੜੀ ਉਹਦੀ ਟ੍ਰੀਟਮੈਂਟ ਕਾਸਟ ਹੈ ਉਹ ਕਰੋੜਾਂ 'ਚ ਹੈ?
ਸਰ, ਬਹੁਤ ਔਖਾ ਹੋਇਆ ਸੀ ਸਰ, ਜਦੋਂ ਪਹਿਲੇ ਜਦੋਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦਾ ਪਹਿਲੇ ਤਾਂ ਇਲਾਜ ਹੀ ਕਹਿੰਦੇ, ਪਹਿਲੇ ਤਾਂ ਇਹ ਕਿਹਾ ਉਹਨਾਂ ਨੇ ਵੀ ਇਹਦਾ ਤਾਂ ਇਲਾਜ ਹੈ ਹੀ ਨਹੀਂ ਸੀਗਾ ਵੀ, ਪਰ ਜੋ ਇਲਾਜ ਹੁਣ ਹੈ ਪਰ ਉਹ ਵੀ ਵੀ ਬਹੁਤ ਮੁਸ਼ਕਲ ਹੈ ਇਲਾਜ। ਉਹਨਾਂ ਨੇ ਜਦੋਂ ਅਮਾਊਂਟ ਦੱਸੀ, ਅਸੀਂ ਉਹ ਵੀ ਸੁਣ ਕੇ ਸ਼ੌਕ ਹੋ ਗਏ ਵੀ ਇੰਨੇ ਤਾਂ ਵੀ ਸਾਡੇ ਸਾਡੇ ਕੋਲ ਇੰਨੇ ਪੈਸੇ ਅਸੀਂ ਇਕੱਠੇ ਕਰ ਹੀ ਨਹੀਂ ਸਕਦੇ, ਵੀ ਮਿਡਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਉਸ ਲਈ ਵੀ ਸਾਡੇ ਲਈ ਬਹੁਤ ਔਖਾ ਹੋਇਆ ਜੀ, ਵੀ ਜਦੋਂ ਸੁਣ ਕੇ ਸਾਨੂੰ ਬਹੁਤ ਧੱਕਾ ਲੱਗਿਆ ਜੀ ਇੱਕ ਹਿਸਾਬ ਦਾ ਜੀ। ਹਾਂਜੀ।
ਫਿਰ ਤੁਸੀਂ ਅ, ਅ, ਦੱਸ ਪਾਓਗੇ ਵੀ ਕਿਹੜੀ ਕੰਪਨੀ ਦਾ ਇੰਜੈਕਸ਼ਨ ਹੈ, ਕਿੱਥੋਂ ਮਿਲਦਾ ਹੈ, ਥੋੜ੍ਹਾ ਤਾਂ ਕਿ ਅ, ਪਤਾ ਲੱਗੇ ਇਹਦੀ ਡਿਟੇਲਸ ਕੀ ਨੇ?
ਇਹ ਸਰ ਜੀ ਯੂ ਐਸ ਏ ਦੀ ਕੰਪਨੀ ਹੈ ਨੋਵਾਰਟਿਸ, ਤੇ ਸਰ ਜ਼ੋਲਗੈਸਮਾ ਨਾਂ ਦਾ ਇੰਜੈਕਸ਼ਨ ਹੈ ਜੀ ਇਹ। ਸਰ, ਇਹ ਅਮਰੀਕਾ ਤੋਂ ਹੀ ਆਉਣਾ ਹੈ ਜੀ, ਤੇ ਇਹ ਸਾਢੇ ਚੌਦਾਂ ਕਰੋੜ ਰੁਪਏ ਦਾ ਜੀ ਇੰਜੈਕਸ਼ਨ ਹੈ ਜੀ।
ਤੇ ਉਹਦੇ ਲਈ ਹੁਣ ਅ, ਸੁਖਪਾਲ ਜੀ, ਤੁਸੀਂ ਕੀ ਕਰ ਰਹੇ ਹੋ? ਫੰਡ ਰੇਜ਼ਿੰਗ ਕਰ ਰਹੇ ਹੋ? ਕਿਸ ਤਰ੍ਹਾਂ ਕਰ ਰਹੇ ਹੋ ਫੰਡ ਰੇਜ਼ਿੰਗ?
ਸਰ, ਇਹਨਾਂ ਵੀ ਅਸੀਂ ਦਿੱਲੀ ਜਿਵੇਂ ਏਮਸ ਗਏ ਸੀ, ਉਹਨਾਂ ਨੇ ਸਰ ਸਾਨੂੰ ਪਲੇਟਫਾਰਮ ਦਿੱਤਾ ਵੀ ਇੰਪੈਕਟ ਗੁਰੂ, ਮਿਲਾਪ ਤੇ ਜਾ ਕੇ ਤੁਸੀਂ ਆਪਦੀ ਕਰਾਊਡ ਫੰਡਿੰਗ ਦਾ ਕਰੋ, ਕਿਉਂਕਿ ਉਹਨਾਂ ਨੇ ਪਹਿਲੇ ਜਿਹੜੇ ਬੱਚਿਆਂ ਨੂੰ ਦੋ ਬੱਚਿਆਂ ਦੇ ਸਾਨੂੰ ਕੰਟੈਕਟ ਨੰਬਰ ਦਿੱਤੇ ਵੀ ਜਿਨ੍ਹਾਂ ਨੇ ਕਰਾਊਡ ਫੰਡਿੰਗ ਕਰਕੇ ਇੰਜੈਕਸ਼ਨ ਲਗਵਾਇਆ ਸੀ। ਫਿਰ ਅਸੀਂ ਉਹਨਾਂ ਨੂੰ ਜਾ ਕੇ ਮਿਲੇ, ਉਹਨਾਂ ਨੇ ਸਾਨੂੰ ਸਾਰਾ ਗਾਈਡ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਕਰੋ। ਫਿਰ ਅਸੀਂ ਉਸੇ ਜਰੀਏ ਵੀ ਇੰਪੈਕਟ ਗੁਰੂ ਤੇ ਮਿਲਾਪ ਤੇ ਫਾਊ- ਬਣਾਇਆ, ਬਣਾ ਕੇ ਸਰ ਤੇ ਉਹ ਆ ਸਰ ਬਾਰਕੋਡ ਹੈ ਜੀ। ਸਰ, ਇਹਨੂੰ ਸਕੈਨ ਕਰਕੇ ਵੀ ਜੋ ਵੀ ਦਾਨੀ ਸੱਜਣ ਨੇ ਉਹ ਇਸ ਤੇ ਵੀ ਸਾਨੂੰ ਡੋਨੇਸ਼ਨ ਭੇਜ ਸਕਦੇ ਆ ਜੀ ਇਬਾਦਤ ਦੀ ਜਾਨ ਬਚਾਉਣ ਵਾਸਤੇ।
ਹਾਂਜੀ, ਦੇਖ ਸਕਦੇ ਹੋ ਵੀ ਸੇਵ ਇਬਾਦਤ ਨਾਮ ਤੇ ਹੈਸ਼ਟੈਗ ਹੈ ਤੇ ਕੁਝ ਲੋਕ ਅੱਗੇ ਆਏ ਹਾਲੇ ਤੱਕ ਮਦਦ ਲਈ?
ਹਾਂਜੀ, ਬਹੁਤ ਕੱਲ੍ਹ ਦੇ ਬਹੁਤ ਲੋਕੀ ਅੱਗੇ ਆ ਰਹੇ ਆ ਜੀ, ਕਿਉਂਕਿ ਅੱਗੇ ਪਹਿਲੇ ਅਸੀਂ ਨਹੀਂ ਸੀ ਇਹ ਵੀ ਸ਼ੁਰੂ ਕੀਤਾ ਜੀ, ਅਤੇ ਕੱਲ੍ਹ ਦੋ ਦਸ ਕੁ ਦਿਨ ਹੋ ਗਏ ਜੀ, ਦਸਾਂ ਦਿਨਾਂ ਤੋਂ ਅਸੀਂ ਵੀ ਇਹ ਪ੍ਰੋਸੈਸ 'ਚ ਵੀ ਪੂਰਾ ਸ਼ੁਰੂ ਕੀਤਾ, ਕਿਉਂਕਿ ਇਲੈਕਸ਼ਨ ਸੀਗਾ ਪੰਜਾਬ 'ਚ ਅਤੇ ਉਸ ਕਰਕੇ ਵੀ ਸਾਨੂੰ ਕਿਸੇ ਨੇ ਮਦਦ ਨਹੀਂ ਕੀਤੀ, ਪਰ ਹੁਣ ਮਦਦ ਕਰਨ ਲਈ ਲੋਕ ਬਹੁਤ ਅੱਗੇ ਆ ਰਹੇ ਆ ਜੀ, ਦਾਨੀ ਸੱਜਣ।
ਤੇ ਇੱਕ ਪਰਿਵਾਰ ਲਈ ਇਹ ਸਭ ਗੋ ਥਰੂ ਕਰਨਾ ਕਿੰਨਾ ਕੁ ਮੁਸ਼ਕਿਲ ਹੁੰਦਾ ਹੈ?
ਸਰ ਬਹੁਤ ਔਖਾ ਜੀ ਵੀ ਸਰ ਇਹੀ ਵੀ ਇੱਕ ਤਾਂ ਬੱਚੇ ਨੂੰ ਪਹਿਲੇ ਤਾਂ ਰੋਜ਼ ਸੁਬਹ ਸੁਬਹ ਉੱਠਣਾ, ਉਦੋਂ ਵੇਖਣਾ ਵੀ ਹਾਂ ਬੱਚਾ ਠੀਕ ਹੈ, ਕਿਸ ਤਰ੍ਹਾਂ ਹੈ। ਜੇ ਇਹਨੂੰ ਕੋਈ ਖੰਘ ਵੀ ਆਉਂਦੀ ਹੈ ਤਾਂ ਵੀ ਤਕਲੀਫ ਹੁੰਦੀ ਹੈ ਵੀ ਹਾਂ ਵੀ ਇਹਨੂੰ ਕੋਈ ਵੀ ਉਸ ਤਰ੍ਹਾਂ ਦੀ ਬਿਮਾਰੀ ਨਾ ਹੋਵੇ, ਅਤੇ ਪਰ ਵੀ ਬਚਾ ਕੇ ਰੱਖਣਾ ਪੈਂਦਾ ਸਰ ਇਨਫੈਕਸ਼ਨ ਤੋਂ। ਹੁਣ ਜਿਵੇਂ ਕੱਲ੍ਹ ਦੇ ਅਸੀਂ ਲੈ ਕੇ ਲੱਗੇ ਫਿਰਦੇ ਹਾਂ ਵੀ ਉਹ ਵੀ ਥੱਕ ਜਾਂਦੀ ਹੈ ਬੱਚੀ ਜੀ। ਹਾਂਜੀ। ਉਸ
ਇਹ ਡਾਕਟਰ ਨੇ ਕੋਈ ਸਮਾਂ ਦਿੱਤਾ ਵੀ ਇੰਨੇ ਟਾਈਮ 'ਚ ਇਹਨੂੰ ਇੰਜੈਕਸ਼ਨ ਲੱਗੇ ਤੇ ਬਿਹਤਰ ਹੋਏਗਾ?
ਸਰ ਇਹਨੂੰ ਦੋ ਸਾਲ ਤੀਕਰ ਦੇ ਦੋ ਸਾਲ ਦਾ ਟਾਈਮ ਦਿੱਤਾ ਵੀ ਦੋ ਸਾਲ ਦੇ ਅੰਦਰ ਅੰਦਰ ਇੰਜੈਕਸ਼ਨ ਲੱਗ ਜਾਏਗਾ ਅਤੇ ਜਲਦੀ ਤੋਂ ਜਲਦੀ ਰਿਕਵਰ ਕਰ ਸਕਦੀ ਹੈ ਜੀ। ਜਿੰਨਾ ਇੰਜੈਕਸ਼ਨ ਲੇਟ ਹੋਏਗਾ ਉਨਾ ਹੀ ਇਹਦੇ ਲਈ ਮੁਸ਼ਕਲ ਹੈ ਜੀ।
ਇਹ ਕਿਸੇ ਆਮ ਲੋਕਾਂ ਤੋਂ ਇਲਾਵਾ ਵੀ ਕਿਸੇ ਨੂੰ ਅਪੀਲ ਕਰਨਾ ਚਾਹੋਗੇ ਬੱਚੇ ਵਾਸਤੇ?
ਹਾਂਜੀ ਸਰ, ਮੈਂ ਆਪਣੇ ਪੀ ਐਮ ਨਰਿੰਦਰ ਮੋਦੀ ਜੀ ਨੂੰ ਰਿਕੁਐਸਟ ਕਰਨਾ ਚਾਹੁੰਦਾ ਵੀ ਉਹ ਵੀ ਸਾਡੀ ਵੱਧ ਤੋਂ ਵੱਧ ਹੈਲਪ ਕਰਨ, ਵੀ ਆਪਣੇ ਮੰਤਰੀ ਸਾਹਿਬਾਨ ਨੂੰ ਵੀ ਕਹਿਣ ਵੀ ਜੋ ਸਾਡੇ ਲਈ ਉਹ ਫੰਡ ਇਕੱਠਾ ਕਰਕੇ ਸਾਡੇ ਇਬਾਦਤ ਨੂੰ ਬਚਾ ਸਕਣ ਜੀ।
ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਮੁਸ਼ਕਲ ਹੈ ਇੱਕ ਪਰਿਵਾਰ ਵਾਸਤੇ ਵੀ ਇੱਕ ਬੱਚਾ ਬਿਮਾਰ ਹੈ, ਲੇਕਿਨ ਉਹਦੇ ਜਿਹੜੀ ਟ੍ਰੀਟਮੈਂਟ ਕਾਸਟ ਟ੍ਰੀਟਮੈਂਟ ਦੀ ਕਾਸਟ ਹੈ ਉਹ ਕਰੋੜਾਂ ਰੁਪਿਆਂ 'ਚ ਹੈ। ਔਰ ਹੁਣ ਇਹ ਅਪੀਲ ਕਰਦੇ ਨੇ ਲੋਕਾਂ ਨੂੰ ਕਿ ਸੇਵ ਇਬਾਦਤ ਜਿਹੜਾ ਉਹ ਉਹਦੇ ਵਾਸਤੇ ਅੱਗੇ ਆਉਣਾ ਚਾਹੀਦਾ ਲੋਕਾਂ ਨੂੰ। ਚੰਡੀਗੜ੍ਹ ਤੋਂ ਕੈਮਰਾ ਪਰਸਨ ਅਮਨ ਦੇ ਨਾਲ ਅਸੀਮ ਬੱਸੀ, Punjab Tak.